ਅੱਜ ਲੁਧਿਆਣਾ ਵਿੱਚ ਪੰਜਾਬੀ ਫਿਲਮ Ardaas ਦੀ ਸਟਾਰਕਾਸਟ ਗੁਰਦੁਆਰਾ ਫੇਰੂਮਨ ਸਾਹਿਬ ਢੋਲੇਵਾਲ ਪਹੁੰਚੀ ਅਤੇ ਨਤਮਸਤਕ ਹੋਈ। ਇਸ ਦੌਰਾਨ ਗੁਰਦੁਆਰੇ ਦੇ ਪ੍ਰਬੰਧਕ ਕਮੇਟੀ ਵੱਲੋਂ ਫਿਲਮ ਸਟਾਰਕਾਸਟ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਫਿਲਮ ਦੇ ਅਦਾਕਾਰਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਫਿਲਮ Ardaas ਦੇ ਬਾਰੇ ਗੱਲਬਾਤ ਵੀ ਕੀਤੀ ਗਈ ਅਤੇ ਪੱਤਰਕਾਰਾਂ ਵੱਲੋਂ ਫਿਲਮ Ardaas ਤੇ ਪੁੱਛੇ ਗਏ ਵੱਖ-ਵੱਖ ਸਵਾਲਾਂ ਦੇ ਜਵਾਬ ਫਿਲਮ ਅਦਾਕਾਰਾਂ ਵੱਲੋਂ ਦਿੱਤੇ ਗਏ। ਇਸ ਦੌਰਾਨ ਫਿਲਮ ਦੇ ਅਦਾਕਾਰਾਂ ਵੱਲੋਂ ਲੋਕਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਅਜਿਹੀ ਫਿਲਮਾਂ ਬੜੇ ਸਮੇਂ ਬਾਅਦ ਬਣਦੀਆਂ ਨੇ ਅਤੇ ਅਜਿਹੀ ਫਿਲਮਾਂ ਲੋਕਾਂ ਨੂੰ ਆਪਣੇ ਪਰਿਵਾਰ ਨਾਲ ਮਿਲ ਕੇ ਦੇਖਣੀਆਂ ਚਾਹੀਦੀਆਂ ਹਨ। ਇਸ ਦੌਰਾਨ ਫਿਲਮ ਦੇ ਅਦਾਕਾਰਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਹ ਵੀ ਦੱਸਿਆ ਗਿਆ ਕਿ ਇਹ ਫਿਲਮ ਲੋਕਾਂ ਨੂੰ ਬਹੁਤ ਪਸੰਦ ਆਵੇਗੀ।
ਬਿਲਕੁਲ ਜੀ, ਸਾਡੇ ਗੁਰੂ ਸਾਹਿਬਾਨ ਨੇ ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ ਔਰ ਆਪਣੀ ਫਿਲਮ ਵੀ ਇਹੀ ਮੈਸੇਜ ਦਿੰਦੀ ਹੈ ਕਿ ਸਰਬੱਤ ਦਾ ਭਲਾ। ਫਿਲਮ ਬਹੁਤ ਸੋਹਣੀ ਫਿਲਮ ਹੈ, ਇਹੋ ਜਿਹੀਆਂ ਫਿਲਮਾਂ ਬਹੁਤ ਸਾਲਾਂ ਬਾਅਦ ਬਣਦੀਆਂ ਨੇ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਇੱਦਾਂ ਦੀਆਂ ਫਿਲਮਾਂ ਨੂੰ ਜ਼ਰੂਰ ਦੇਖੀਏ ਔਰ ਵੱਧ ਤੋਂ ਵੱਧ ਪ੍ਰਮੋਟ ਕਰੀਏ। ਆਪਣੀ ਇਹ ਫਿਲਮ ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ, ਜ਼ਿੰਦਗੀ ਜਿਉਣ ਦਾ ਢੰਗ ਸਿਖਾਉਂਦੀ ਹੈ ਔਰ ਰਿਸ਼ਤਿਆਂ ਦੀਆਂ ਬਾਤਾਂ ਪਾਉਂਦੀ ਹੈ ਔਰ ਬਹੁਤ ਸੋਹਣੀ ਫਿਲਮ ਹੈ ਜੀ। 13 ਸਤੰਬਰ ਨੂੰ ਰਿਲੀਜ਼ ਹੋਣ ਲੱਗੀ ਹੈ। ਸੋ ਆਪਾਂ ਸਾਰਿਆਂ ਜਣਿਆਂ ਨੇ ਵਿਦ ਫੈਮਿਲੀ ਇਹ ਫਿਲਮ ਦੇਖਣ ਜ਼ਰੂਰ ਜਾਣੀ ਹੈ।
ਮੈਸੇਜ ਕੀ ਫਿਲਮ ਦਾ ਮੇਨ ਮੈਸੇਜ ਕੀ ਆ ਅੱਜ ਦੀ?
ਮੇਨ ਮੈਸੇਜ ਇਹੀ ਹੈ ਜੀ ਕਿ ਇਹ ਫਿਲਮ ਕਰਦੀ ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ। ਇਹ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਸਿਖਾਉਂਦੀ ਹੈ, ਜਿਹੜਾ ਅਸੀਂ, ਕਿਉਂਕਿ ਜ਼ਿੰਦਗੀ ਇੰਨੀ ਕੁ ਹੁਣ ਦੌੜ ਲੱਗੀ ਹੋਈ ਹੈ, ਅਸੀਂ ਭੁੱਲ ਹੀ ਗਏ ਹਾਂ ਆਪਣੇ ਆਪ ਨੂੰ, ਟਾਈਮ ਹੀ ਦੇਣਾ ਭੁੱਲ ਗਏ ਹਾਂ, ਪਰਿਵਾਰਾਂ ਨੂੰ ਭੁੱਲ ਗਏ ਹਾਂ, ਇੱਕ ਦੂਜੇ ਨੂੰ ਟਾਈਮ ਨਹੀਂ ਦੇ ਰਹੇ, ਰਿਸ਼ਤੇ ਖਰਾਬ ਹੋ ਗਏ ਆ, ਇੱਕ ਦੂਜੇ ਤੋਂ ਦੂਰ ਹੋ ਗਏ ਆ।
ਜਿਹਦੇ ਵਿੱਚ ਅਸੀਂ ਆਪਦੇ ਪਰਿਵਾਰਾਂ ਨੂੰ ਭੁੱਲ ਗਏ ਹਾਂ।
ਸਭ ਇੱਕ ਫੋਨ ਉਹਨਾਂ ਦੀ ਲਾਈਫ ਰਹਿ ਗਈ ਹੈ, ਇੱਕ ਫੋਨ ਤੱਕ ਸੀਮਿਤ ਰਹਿ ਗਿਆ। ਸੋ ਇਹ ਫਿਲਮ ਬਹੁਤ ਹੀ ਸੋਹਣੇ ਮੈਸੇਜ ਦਿੰਦੀ ਹੈ। ਇੱਕ ਮੈਸੇਜ ਨਹੀਂ, ਮੈਂ ਕਹੂੰਗੀ ਇਹ ਫਿਲਮ ਇੱਕ ਜ਼ਿੰਦਗੀ ਦਾ ਫਲਸਫਾ ਹੈ ਕਿ ਜ਼ਿੰਦਗੀ ਨੂੰ ਅਸੀਂ ਜਿਉਣਾ ਕਿਵੇਂ ਹੈ। ਸੋ ਜ਼ਿੰਦਗੀ ਜਿਉਣ ਦਾ ਜੇ ਢੰਗ ਸਿੱਖਣਾ ਹੈ, ਹੈ ਨਾ, ਆਪਣੇ ਖਾਸ ਕਰ ਆਪਣੇ ਬੱਚਿਆਂ ਨੇ, ਤਾਂ ਇਹ ਫਿਲਮ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਓ ਤੁਸੀਂ।
ਤੁਹਾਡਾ ਕੀ ਕਿਰਦਾਰ ਹੈ ਇਸ ਫਿਲਮ ਦੇ ਵਿੱਚ?
ਇਹ ਤਾਂ ਜੀ ਮੈਂ ਨਹੀਂ ਦੱਸੂੰਗੀ, ਇਹ ਫਿਲਮ ਦੇਖ ਕੇ ਤੁਹਾਨੂੰ ਜ਼ਿਆਦਾ ਵਧੀਆ ਲੱਗੂਗਾ।
ਫਿਰ
ਮੇਰਾ ਵੀ ਕਿਰਦਾਰ ਇੱਕ ਇਦਾਂ ਦਾ ਹੀ ਹੈ ਕਿ ਬਸ ਨਹੀਂ, ਮੈਂ ਦੱਸੂੰਗੀ ਨਹੀਂ, ਤੁਸੀਂ ਫਿਲਮ 'ਚ ਦੇਖਿਓ ਜ਼ਰੂਰ।
ਰੁਪਿੰਦਰ ਰੂਪੀ ਹਮੇਸ਼ਾ ਪਰਿਵਾਰਕ ਮਤਲਬ ਕਿ ਹਮੇਸ਼ਾ ਸੀਰੀਅਸ ਜਿਹੜੇ ਆ ਰੋਲ ਕਰਦੇ ਆ। ਇਸ ਫਿਲਮ ਦੇ ਜਦੋਂ ਧਾਰਮਿਕ ਫਿਲਮ ਰਿਲੇਟਡ ਹੈ, ਕਿਸ ਤਰ੍ਹਾਂ ਦੇਖਦੇ ਹੋ ਫਿਲਮ?
ਹਾਂਜੀ, ਹਾਂ। ਬਈ ਇਹੋ ਜਿਹੀਆਂ ਫਿਲਮਾਂ 'ਚ ਕੰਮ ਕਰਨ ਦਾ ਕਦੇ ਹੀ ਮੌਕਾ ਮਿਲਦਾ ਹੈ। ਹਰ ਆਰਟਿਸਟ ਦੀ ਇੱਛਾ ਹੁੰਦੀ ਹੈ ਕਿ ਅਸੀਂ ਕਿਸੇ ਮਤਲਬ ਇਦਾਂ ਦੇ ਪ੍ਰੋਜੈਕਟ 'ਚ ਕੰਮ ਕਰੀਏ ਜਿਹੜਾ ਤੁਹਾਡੀ ਰੂਹ ਨੂੰ ਸਕੂਨ ਦੇਵੇ। ਫਿਲਮਾਂ ਤਾਂ ਬਹੁਤ ਕਰੀ ਜਾਈਦੀਆਂ, ਬਟ ਇਹ ਇੰਨੀ ਕੁ ਸੋਹਣੀ ਫਿਲਮ ਹੈ, ਮੈਂ ਆਪਦੇ ਆਪ ਨੂੰ ਲੱਕੀ ਮਹਿਸੂਸ ਕਰਦੀ, ਮੈਂ ਪ੍ਰਾਊਡ ਫੀਲ ਕਰਦੀ ਹਾਂ ਕਿ ਮੈਂ ਇਸ ਫਿਲਮ ਦਾ ਹਿੱਸਾ ਹਾਂ ਔਰ ਮੈਂ ਗਿੱਪੀ ਗਰੇਵਾਲ ਜੀ ਦਾ ਹੰਬਲ ਮੋਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇਸ ਫਿਲਮ ਦਾ ਹਿੱਸਾ ਬਣਾਇਆ।
ਤੁਹਾਡਾ ਕੋਈ ਇੱਕ ਅੱਧਾ ਡਾਇਲੋਗ, ਇੱਕ ਅੱਧਾ ਡਾਇਲੋਗ ਤਾਂ ਹੋ ਸਕਦਾ ਜਿਹੜਾ ਕੋਈ ਖਾਸ।
ਕੋਈ ਇੱਦਾਂ ਦਾ ਜਿਹੜਾ ਤੁਹਾਨੂੰ ਹਾਈ ਤੱਕ ਇਸ ਫਿਲਮ ਨਾਲ, ਪੂਰੀ ਫਿਲਮ ਨਾਲ ਤੁਹਾਨੂੰ ਮਹਿਸੂਸ ਹੋਇਆ ਵੀ ਆਹ ਮੇਰਾ ਕਿਰਦਾਰ ਦਾ ਜਿਹੜਾ ਡਾਇਲੌਗ ਬੋਲਿਆ ਜਾਂ ਫਿਲਮ ਜਾਂ ਮੈਂ ਕੁਝ ਬੋਲਿਆ, ਮੈਨੂੰ ਅੱਜ ਤੱਕ ਤਮਾਮ ਉਮਰ ਯਾਦ ਰਹੂਗਾ ਜੀ?
ਫਿਰ ਤੁਸੀਂ ਫਿਲਮ ਨਹੀਂ ਦੇਖਣੀ, ਜੇ ਡਾਇਲੋਗ ਸੁਣਾ ਤੇ ਫਿਲਮ ਕਿਵੇਂ ਦੇਖੋਗੇ?
ਦੇਖੋ ਜੀ, ਬਹੁਤ ਸਾਰੀਆਂ ਫਿਲਮਾਂ ਕਰੀਆਂ, ਬੜੇ ਡਾਇਲੌਗ ਹਿੱਟ ਹੋਏ ਨੇ, ਲੋਕਾਂ ਦੇ ਮੂੰਹਾਂ ਤੇ ਚੜ੍ਹੇ ਆ, ਬਟ ਇਸ ਫਿਲਮ ਦਾ ਡਾਇਲੌਗ ਮੈਂ ਹਲੇ ਨਹੀਂ ਸੁਣਾ ਸਕਦੀ, ਮੈਂ ਹਲੇ ਨਹੀਂ ਸੁਣਾ ਸਕਦੀ।
ਥੋੜ੍ਹਾ ਛੋਟਾ ਜਿਹਾ। ਅੱਛਾ ਜੀ,
ਬਸ ਇਹ ਫਿਲਮ ਸਾਡੀ ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ ਔਰ ਆਪਾਂ ਨੇ ਸਾਰਿਆਂ ਨੇ ਹੁਣ ਇਹੀ ਸੋਚਣਾ, ਸਰਬੱਤ ਦੇ ਭਲੇ ਬਾਰੇ ਸੋਚਣਾ। ਫਿਲਮ ਦੇਖ ਕੇ ਤੁਹਾਨੂੰ ਫੇਰ ਪਤਾ ਲੱਗੂ ਕਿ ਫਿਲਮ ਸਾਡੀ ਕਹਿੰਦੀ ਕੀ ਹੈ।
ਚ ਪਰਮਾਤਮਾ
ਸਰ, ਮੈਂ ਲਗਭਗ 180 ਦੇ ਕਰੀਬ ਫਿਲਮਾਂ ਕੀਤੀਆਂ ਜੀ, 'ਚ 17 ਫਿਲਮਾਂ ਹਿੰਦੀ ਆਂ, 2 ਫਿਲਮਾਂ ਅੰਗਰੇਜ਼ੀ ਆਂ ਤੇ 160 ਫਿਲਮਾਂ ਪੰਜਾਬੀ ਦੀਆਂ।
ਜੀ।
ਪਰ ਮੈਂ ਇਹ ਗੱਲ ਤਜਰਬੇ 'ਚ ਇਹ ਗੱਲ ਕਹਿਣਾ ਕਿ ਇਹੋ ਜਿਹੀਆਂ ਫਿਲਮਾਂ ਰੋਜ਼-ਰੋਜ਼ ਨਹੀਂ ਬਣਦੀਆਂ। ਸਾਡੇ ਕੋਲੇ ਅੱਜ ਸੰਨ 2000 ਤੋਂ ਬਾਅਦ ਜੋ ਸਮਾਂ ਬਦਲਿਆ, ਸਾਡੇ ਕੋਲੇ ਰਿਸ਼ਤਿਆਂ ਨੂੰ ਬਚਾਉਣ ਦੀ ਕੋਈ ਚੀਜ਼ ਨਹੀਂ ਰਹੀ। ਅੱਜ ਜੇ ਅਸੀਂ ਚਾਰ ਬੰਦੇ ਪਰਿਵਾਰ 'ਚ ਹਾਂ, ਚਾਰੋਂ ਬੰਦੇ ਚਾਰੇ ਖੂੰਜਿਆਂ 'ਚ ਮੋਬਾਈਲ ਲਈ ਬੈਠੇ ਹਾਂ, ਕਿਸੇ ਨਾਲ ਕੋਈ ਡਾਇਲੋਗ ਨਹੀਂ ਰਿਹਾ, ਗੱਲਬਾਤ ਨਹੀਂ ਰਹੀ। ਇਸ ਕਰਕੇ ਸਾਡੇ ਰਿਸ਼ਤਿਆਂ ਦੀ ਵੱਡੀ ਪ੍ਰੋਬਲਮ ਆ ਗਈ। ਸਾਡੇ ਕੋਲੇ ਜਿੰਨੇ ਸਾਡੇ ਧਾਰਮਿਕ ਗ੍ਰੰਥ ਨੇ, ਚਾਹੇ ਉਹ ਗੀਤਾ ਹੈ, ਚਾਹੇ ਗੁਰੂ ਗ੍ਰੰਥ ਸਾਹਿਬ ਹੈ ਜਾਂ ਸਾਡੇ ਦੂਜੇ ਗ੍ਰੰਥ ਨੇ, ਇਹਨਾਂ ਗ੍ਰੰਥਾਂ ਨੇ ਸਾਨੂੰ ਇੱਕ ਚੰਗੀ ਜੀਵਨ ਜਾਚ ਦੱਸੀ ਕਿ ਬੰਦੇ ਨੂੰ ਜ਼ਿੰਦਗੀ 'ਚ ਕਿਵੇਂ ਜਿਉਣਾ ਚਾਹੀਦਾ, ਇਸ ਧਰਤੀ 'ਤੇ ਆਉਣ ਦਾ ਮਨੋਰਥ ਕੀ ਹੈ ਬੰਦੇ ਦਾ। ਜਦੋਂ ਇਸ ਬੰਦਾ ਧਰਤੀ ਤੋਂ ਜਾਂਦਾ ਹੈ ਤਾਂ ਉਹ ਲੋਕ ਗੱਲਾਂ ਕਰਦੇ ਨੇ ਕਿ ਫਲਾਣਾ ਬੰਦਾ ਧਰਤੀ ਤੋਂ ਗਿਆ, ਉਹ ਕੀ ਦੇ ਕੇ ਗਿਆ ਦੁਨੀਆ ਨੂੰ। ਇਹ ਨਹੀਂ ਕਿ ਬੈਂਕ ਬੈਲੈਂਸ ਦੇ ਗਿਆ, ਪ੍ਰਾਪਰਟੀ ਦੇ ਗਿਆ, ਚਾਰ ਬੱਚੇ ਛੱਡ ਕੇ ਚਲਾ ਗਿਆ, ਉਹਦੀ ਸਮਾਜ ਨੂੰ ਕੀ ਦੇਣ ਸੀ। ਸਾਡੀ ਫਿਲਮ ਇਹ ਗੱਲਾਂ ਕਰਦੀ ਹੈ। ਸਾਡੀ ਫਿਲਮ ਸਰਬੱਤ ਦੇ ਭਲੇ ਦੀ ਕਾਮਨਾ ਕਰਦੀ ਹੈ ਕਿ ਜਰਨੀ ਦੀ ਫਿਲਮ ਹੈ। ਇਹ ਫਿਲਮ ਅਸੀਂ ਹਜੂਰ ਸਾਹਿਬ ਜਿਹੜਾ ਪੰਜਵਾਂ ਤਖਤ ਹੈ ਉੱਥੇ ਜਾ ਕੇ ਸ਼ੂਟ ਕੀਤੀ ਹੈ ਕਿ ਉਹ ਤਖਤ ਦੀ ਕੀ ਅਹਿਮੀਅਤ ਹੈ। ਇਹ ਸਾਡੀ ਫਿਲਮ ਦੱਸੂਗੀ ਕਿ ਜਿਵੇਂ ਲੋਕ ਯਾਤਰਾ ਲਈ ਜਾਂਦੇ ਨੇ, ਲੋਕ ਆਪਣੀ ਆਪਣੀ ਕਾਮਨਾ ਲੈ ਕੇ ਜਾਂਦੇ ਨੇ ਕਿ ਮੇਰੀ ਪ੍ਰਾਪਰਟੀ ਬਣ ਜੇ, ਮੇਰੇ ਵਿਆਹ ਹੋ ਜੇ, ਮੇਰੇ ਬੱਚੇ ਦਾ ਵੀਜ਼ਾ ਲੱਗ ਜੇ, ਸਾਡੇ ਘਰੇ ਮੁੰਡਾ ਹੋ ਜੇ, ਇਹੋ ਜਿਹੀਆਂ ਕਾਮਨਾ ਲੈ ਕੇ ਜਾਂਦੇ ਨੇ। ਉਹ ਜਾਂਦੇ ਜਾਂਦੇ ਰਸਤੇ 'ਚ ਇਹੋ ਜਿਹੇ ਇੰਸੀਡੈਂਟ ਹੁੰਦੇ ਨੇ। ਸਾਰੇ ਬੰਦਿਆਂ ਦੀ ਆਪੋ ਆਪਣੀ ਕਹਾਣੀ ਹੈ। ਉਹ ਬੰਦੇ ਅਖੀਰ ਨੂੰ ਜਾ ਕੇ ਤਖਤ ਦੇ ਉੱਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਨੇ। ਇਸ ਜਰਨੀ ਦੀ ਫਿਲਮ ਹੈ। ਸੋ ਬੇਨਤੀ ਹੈ ਕਿ 13 ਤਰੀਕ ਨੂੰ ਹੁੰਮ ਹੁਮਾ ਕੇ ਆਪਣੇ ਨੇੜਲੇ ਸਿਨੇਮਾ ਘਰਾਂ 'ਚ ਪੁੱਜੋ ਤਾਂ ਕਿ ਇਹੋ ਜਿਹੀਆਂ ਫਿਲਮਾਂ ਬਣਾਉਣ ਲੋਕਾਂ ਨੂੰ ਬਲ ਮਿਲੇ। ਆਪਾਂ ਹੋਰ ਬਹੁਤ ਕੁਝ ਦੇਖਦੇ ਹਾਂ, ਸਾਨੂੰ ਚੰਗੀਆਂ ਚੀਜ਼ਾਂ ਦੇਖਣੀਆਂ ਚਾਹੀਦੀਆਂ, ਚੰਗੀਆਂ ਚੀਜ਼ਾਂ ਐਪਰੀਸ਼ੀਏਟ ਕਰਨੀਆਂ ਚਾਹੀਦੀਆਂ। ਤੁਹਾਡੇ ਬੱਚਿਆਂ ਦੀ ਫਿਲਮ ਹੈ, ਜੇ ਤੁਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੋ ਤਾਂ ਇਹੋ ਜਿਹੀਆਂ ਫਿਲਮਾਂ ਬੱਚਿਆਂ ਨੂੰ ਨਾਲ ਲੈ ਕੇ ਜ਼ਰੂਰ ਦੇਖੋ। ਇਹ 80 ਸਾਲ ਦੇ ਬਜ਼ੁਰਗ ਦੀ ਫਿਲਮ ਵੀ ਹੈ, ਇਹ 50 ਸਾਲ ਦੇ ਬੰਦੇ ਦੀ ਫਿਲਮ ਵੀ ਹੈ, ਇਹ 25 ਸਾਲ ਦੀ ਕੁੜੀ ਦੀ ਫਿਲਮ ਵੀ ਹੈ, ਇਹ 10 ਸਾਲ ਦੇ ਬੱਚੇ ਦੀ ਫਿਲਮ ਵੀ ਹੈ। ਹਰ ਬੰਦੇ ਨੂੰ ਦੇਖਣ ਨੂੰ ਇਹ ਲੱਗੂਗਾ ਕਿ ਮੇਰੀ ਫਿਲਮ ਹੈ ਇਹ। ਸੋ ਇਸ ਕਰਕੇ ਅਸੀਂ ਬੇਨਤੀ ਕਰਨ ਪਹੁੰਚੇ ਹਾਂ ਜੀ ਕਿ Ardaas ਸਰਬੱਤ ਦੇ ਭਲੇ ਦੀ ਫਿਲਮ ਅਸੀਂ 5 ਸਾਲ ਬਾਅਦ ਆਏ ਹਾਂ ਦੁਬਾਰੇ ਅਰਦਾਸ ਕਰਨ ਤੋਂ ਬਾਅਦ ਇਹ ਫਿਲਮ ਲੈ ਕੇ। ਸੋ ਅਸੀਂ ਉਮੀਦ ਕਰਦੇ ਹਾਂ ਤੁਹਾਤੋਂ ਕਿ ਤੁਸੀਂ ਸਾਨੂੰ ਨਿਰਾਸ਼ ਨਹੀਂ ਕਰੋਗੇ, ਤੁਸੀਂ ਚੰਗੀਆਂ ਫਿਲਮਾਂ ਨੂੰ ਪ੍ਰਮੋਟ ਕਰੋਗੇ, ਤੁਸੀਂ ਪੜ੍ਹੇ ਲਿਖੇ ਸਿਆਣੇ ਲੋਕ ਹੋ। ਸੋ ਆਓ ਆਪਣੇ ਸੱਭਿਆਚਾਰ ਨੂੰ ਬਚਾਈਏ, ਆਪਣੇ ਪੰਜਾਬ ਨੂੰ ਬਚਾਉਂਦੀ ਫਿਲਮ ਦੇਖੀਏ, Ardaas ਸਰਬੱਤ ਦੇ ਭਲੇ ਦੀ।
ਸਰ, ਆਪਣਾ ਮੇਨ ਕਿਰਦਾਰ ਕੀ ਰਿਹਾ ਸੀ ਫਿਲਮ ਦੇ ਵਿੱਚ?
ਹਾਂਜੀ,
ਮੇਨ ਤੁਹਾਡਾ ਕਿਰਦਾਰ ਕੀ ਰਿਹਾ, ਭੂਮਿਕਾ ਸੀ?
ਸਰ ਮੈਂ ਗਿੱਪੀ ਗਰੇਵਾਲ ਦੇ ਫਾਦਰ ਦਾ ਰੋਲ ਕੀਤਾ ਇਸ ਫਿਲਮ ਦੇ ਵਿੱਚ।
ਕਿਸ ਤਰ੍ਹਾਂ ਦੇਖਦੇ ਹੋ ਵੀ ਹਮੇਸ਼ਾ ਗਿੱਪੀ ਔਰ ਇੱਕ ਜਿਹੜਾ ਟ੍ਰੇਲਰ ਲਾਂਚ ਹੋਇਆ ਸੀ ਤਾਂ ਨਾਲ ਹੀ ਇਹ ਵੀ ਬਾਪੂ ਔਰ ਬੇਟੇ ਦਾ ਥੋੜਾ ਕਾਫੀ ਉਹਦਾ ਡਿਸਟੈਂਸ ਦਿਖਾਇਆ ਗਿਆ।
ਇਹ ਸਰ ਜਨਰੇਸ਼ਨ ਗੈਪ ਦੀ ਗੱਲ ਦਿਖਾਈ ਗਈ ਹੈ ਕਿ ਸਾਨੂੰ 2000 ਤੋਂ ਬਾਅਦ ਜਨਰੇਸ਼ਨ ਗੈਪ ਵੱਧ ਗਿਆ। ਉਹ ਬੜੀ ਪ੍ਰੋਬਲਮ ਸੀਗੀ ਕਿ ਬੱਚੇ ਸੋਚਦੇ ਆ ਪੇਰੈਂਟਸ ਸਾਨੂੰ ਤੰਗ ਕਰਦੇ ਨੇ, ਪੇਰੈਂਟਸ ਸੋਚਦੇ ਨੇ ਬੱਚੇ ਸਾਡੀ ਗੱਲ ਨਹੀਂ ਸੁਣਦੇ। ਉਹ ਜਨਰੇਸ਼ਨ ਗੈਪ ਨੂੰ ਦੂਰ ਕਰਦੀ ਫਿਲਮ ਇਹ ਕਿ ਬੱਚਿਆਂ ਨੂੰ ਕੀ ਕਰਨਾ ਚਾਹੀਦਾ, ਪੇਰੈਂਟਸ ਨੂੰ ਕੀ ਕਰਨਾ ਚਾਹੀਦਾ। ਸਾਤੋਂ ਵੀ ਗਲਤੀਆਂ ਹੋਈਆਂ ਪੇਰੈਂਟਸ ਤੋਂ, ਅਸੀਂ ਬੱਚਿਆਂ ਨੂੰ ਓਨਾ ਟਾਈਮ ਨਹੀਂ ਦੇ ਸਕੇ ਜਿੰਨਾ ਸਾਨੂੰ ਸਾਡੇ ਪੇਰੈਂਟਸ ਨੇ ਦਿੱਤਾ ਸੀਗਾ। ਸੋ ਅਸੀਂ ਬੱਚਿਆਂ ਤੋਂ ਅੱਜ ਉਹ ਚੀਜ਼ ਮੰਗ ਰਹੇ ਹਾਂ ਜਿਹੜੀ ਅਸੀਂ ਬੱਚਿਆਂ ਨੂੰ ਕੋਈ ਦਿੱਤੀ ਨਹੀਂ ਹੈਗੀ।
ਮੰਨਦਾ ਅੱਜ ਵੀ ਉਹ ਗੈਪ ਹੈਗਾ ਅੱਜ ਉਹ
ਸਰ ਉਹ ਵੱਧਦਾ ਜਾ ਰਿਹਾ, ਹਰ ਸਾਲ 25 ਚ ਹੋਰ ਵਧਣਾ ਹੈ। ਜੇ ਅਸੀਂ ਨਾ ਸੰਭਲਿਆ 24 ਸਾਲ ਹੈ, 25 ਚ ਹੋਰ ਵਧੂਗਾ, 26 ਚ ਹੋਰ ਵਧੂਗਾ। ਸੋ ਇਸ ਕਰਕੇ ਅਸੀਂ ਉਹ ਗੈਪ ਦੀ ਗੱਲ ਕਰਨ ਲੱਗੇ ਹਾਂ ਕਿ ਇਹਦੇ ਵਿੱਚ ਕਸੂਰ ਬੱਚਿਆਂ ਦਾ ਵੀ ਨਹੀਂ ਹੈ, ਕਸੂਰ ਪੇਰੈਂਟ ਦਾ ਵੀ ਨਹੀਂ ਹੈ, ਪਰ ਅਸੀਂ ਉਹ ਰਿਸ਼ਤੇ ਦੀ ਉਹ ਵਕਤ ਨਹੀਂ ਸਾਂਭ ਸਕੇ ਜਿਹੜਾ ਸਾਡੇ ਵਿੱਚ ਪਾੜਾ ਪਾ ਰਿਹਾ ਹੈ।
ਸਾਰਿਆਂ ਨੂੰ ਮੈਂ ਰਵਨੀਤ ਕੌਰ। ਅਸੀਂ ਅਰਦਾਸ ਫਿਲਮ Ardaas ਸਰਬੱਤ ਦੇ ਭਲੇ ਦੀ ਪ੍ਰਮੋਸ਼ਨ ਕਰਨ ਲਈ ਲੁਧਿਆਣਾ ਪਹੁੰਚੇ ਹਾਂ ਜੀ।
ਹਾਂਜੀ, ਤੇ ਇਹ ਜੀ ਸ਼੍ਰੀ ਹਜ਼ੂਰ ਸਾਹਿਬ, ਤਖਤ ਸ਼੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਹੈ ਜੀ ਸਾਡੀ ਫਿਲਮ 'ਚ, ਤੇ ਆਪਣੀ ਪੰਜਾਬੀਅਤ, ਆਪਣੇ ਸੱਭਿਆਚਾਰ ਨੂੰ ਦਰਸਾਇਆ ਗਿਆ ਹੈ। ਅਸੀਂ ਚਾਹੁੰਦੇ ਹਾਂ ਕਿ ਜਿੰਨੇ ਤੁਸੀਂ ਬੱਚੇ, ਜਿੰਨੇ ਬਜ਼ੁਰਗ, ਜਿੰਨੇ ਲੋਕ ਜ਼ਿਆਦਾ ਤੋਂ ਜ਼ਿਆਦਾ ਫਿਲਮ ਨੂੰ ਦੇਖਣ, ਫਿਲਮ ਨਾਲ ਜੁੜਨ, ਤਾਂ ਕਿ ਅੱਗੇ ਵੀ ਅਸੀਂ ਇੱਦਾਂ ਦੀਆਂ ਫਿਲਮਾਂ ਲੈ ਕੇ ਆਈਏ, ਆਪਣੇ ਸੱਭਿਆਚਾਰ ਨੂੰ ਹੋਰ ਅੱਗੇ ਵਧਾਈਏ। ਦੇਸ਼ ਦੁਨੀਆ 'ਚ ਵਸੇ ਜਿੰਨੇ ਪੰਜਾਬੀ ਆ, ਉਹ ਸਾਡੀ ਫਿਲਮ ਨਾਲ ਜੁੜਨ ਤੇ ਦੇਖਣ ਆਪਣਾ ਸੱਭਿਆਚਾਰ। ਬਹੁਤ ਬਹੁਤ ਸਰ, ਮੈਂ ਤੇ ਮੇਰਾ ਹਸਬੈਂਡ ਜਾਂਦੇ ਆ ਜੀ ਮੁੰਡੇ ਦੀ ਅਰਦਾਸ ਕਰਨ ਤਖਤ ਸ਼੍ਰੀ ਹਜ਼ੂਰ ਸਾਹਿਬ। ਬਾਕੀ ਕਹਾਣੀ ਤੁਸੀਂ ਫਿਲਮ 'ਚ ਦੇਖੋਗੇ ਕਿ ਕੀ ਅਰਦਾਸ ਉੱਥੇ ਪਹੁੰਚ ਕੇ ਅਸੀਂ ਸਾਰੇ ਕਰਦੇ ਹਾਂ, ਹੈ ਨਾ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਸੱਭਿਆਚਾਰ ਹੈ ਜੀ, ਹੈ ਨਾ, ਤੁਸੀਂ ਸਾਨੂੰ ਹੱਲਾਸ਼ੇਰੀ ਦਿਓ ਤਾਂ ਕਿ ਅਸੀਂ ਅੱਗੇ ਹੋਰ ਇੱਦਾਂ ਦੀਆਂ ਫਿਲਮਾਂ ਲੈ ਕੇ ਆਈਏ, ਹੈ ਨਾ। ਸਾਡੇ ਯੂਥ ਨੂੰ ਹੋਰ ਅਸੀਂ ਮੋਟੀਵੇਟ ਕਰੀਏ, ਆਪਣਾ ਪੰਜਾਬੀ ਇਤਿਹਾਸ ਉਹਨਾਂ ਨੂੰ ਦਿਖਾਈਏ, ਆਪਣਾ ਸੱਭਿਆਚਾਰ ਉਹਨਾਂ ਨੂੰ ਦਿਖਾਈਏ। ਆਪਣੇ ਸਾਰੇ ਪੰਜਾਬੀ ਪੂਰੇ ਦੇਸ਼ ਦੁਨੀਆ 'ਚ ਫੈਲੇ ਹੋਏ ਆ ਜੀ, ਉਹਨਾਂ ਨੇ ਤਾਂ ਤਖਤ ਸ਼੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਵੀ ਨਹੀਂ ਕੀਤੇ ਕਈਆਂ ਨੇ। ਤਾਂ ਉਹ ਫਿਲਮ ਦੇ ਥਰੂ ਅਸੀਂ ਉਹ ਦਿਖਾ ਰਹੇ ਹਾਂ, ਪੂਰੀ ਜਰਨੀ ਦਿਖਾ ਰਹੇ ਹਾਂ। ਰਾਜਸਥਾਨ, ਮਹਾਰਾਸ਼ਟਰ ਅਸੀਂ ਜਾਂਦੇ ਹਾਂ, ਕਿੱਦਾਂ ਸਾਰੇ ਪਰਿਵਾਰ ਆਪਸ 'ਚ ਇਕੱਠੇ ਜੁੜ ਜਾਂਦੇ ਆ, ਜਿੰਨਾ ਆਪਣਾਪਨ ਆਪਣੇ ਪੰਜਾਬ 'ਚ ਹੈ ਤੇ ਸਭ ਨੂੰ ਜੋ ਫੀਲ ਹੁੰਦਾ ਇੱਥੇ ਆ ਕੇ, ਉਹੀ ਫਿਲਮ 'ਚ ਵੀ ਸਾਰੇ ਅੱਡੋ ਅੱਡ ਫੈਮਲੀਆਂ ਜਾਂਦੇ ਹੈ ਤੇ ਫਿਰ ਇਕੱਠੇ ਇੱਕ ਫੈਮਿਲੀ ਬਣ ਜਾਂਦੇ ਆ ਤੇ ਇਕੱਠੇ ਉਹਨਾਂ ਦੀ ਅਰਦਾਸ ਹੁੰਦੀ ਹੈ ਜੀ, ਉਹ ਤੁਸੀਂ ਫਿਲਮ 'ਚ ਦੇਖੋਗੇ। ਮੇਰੀ ਇਹੀ ਅਪੀਲ ਹੈ ਜੀ, ਜਾਓ ਜ਼ਰੂਰ ਇੱਕ ਵਾਰ, ਲੈ ਕੇ ਜਾਓ ਆਪਣੇ ਬੱਚਿਆਂ ਨੂੰ ਵੀ, ਹੈ ਨਾ, ਪੰਜਾਬੀਅਤ ਨਾਲ ਵੀ ਜੋੜੋ। Thank you ਜੀ, thank you.
Promotion ਅਸੀਂ ਸਾਰੀ ਅਰਦਾਸ ਦੀ, ਸਰਬੱਤ ਦੇ ਭਲੇ ਦੀ ਅਰਦਾਸ ਦੀ ਟੀਮ ਸਾਡੇ ਕੋਲ ਆਈ ਹੈ। ਅਸੀਂ ਈ ਰਿਕਸ਼ੇ ਵਿੱਚ ਪੋਸਟਰ ਲਗਾ ਕੇ ਆਲ ਓਵਰ ਲੁਧਿਆਣਾ, ਪੂਰੇ ਲੁਧਿਆਣੇ ਵਿੱਚ ਅਸੀਂ ਇਹਦੀ ਐਡ ਕਰਾਂਗੇ, ਸੋ that ਇੱਦਾਂ ਦੀ ਮੂਵੀਜ਼ ਹੋਰ ਆਉਣ, ਅਸੀਂ ਹੋਰ ਇਹਨਾਂ ਦੀ ਐਡ ਕਰੀਏ ਔਰ ਇੱਦਾਂ ਦੀ ਅੱਛੀ ਮੂਵੀ ਸਾਡੇ ਕਲਚਰ ਨੂੰ, ਸਾਡੇ ਸੱਭਿਆਚਾਰ ਨੂੰ ਬਹੁਤ ਵਧਾਉਂਦੀਆਂ ਨੇ। ਅਸੀਂ ਸਭ ਨੂੰ ਅਪੀਲ ਕਰਾਂਗੇ ਕਿ ਪਲੀਜ਼ ਆਪਣੀ ਫੈਮਲੀਜ਼ ਨਾਲ ਜਾ ਕੇ ਇਹ ਮੂਵੀ ਜ਼ਰੂਰ ਦੇਖੋ ਜੀ।